ਵਾਹ ਗੁਰੂ ਵਾਹ ਗੁਰੂ ਦੀ ਆਵਾਜ਼ ਆਉਂਦੀ ਰਹੀ ਆਖਰ 11 ਨਵੰਬਰ 1675 ਦਾ ਦਿਨ ਚੜਿਆ ਹੈ ਦੀਨ ਦੁਨੀਆ ਦੇ ਪਾਦਸ਼ਾਹ ਧੰਗ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਹੱਤਕੜੀਆਂ ਬੇੜੀਆਂ ਜੰਜੀਰਾਂ ਵਿੱਚ ਜਕੜ ਕੇ ਜਿਵੇਂ ਕਿਸੇ ਕਿਸ ਮੁਜ਼ਰਮ ਨੂੰ ਲਿਆਈਦਾ ਇਸ ਤਰੀਕੇ ਦੇ ਨਾਲ ਗੁਰਦੇਵ ਨੂੰ ਲਿਆਂਦਾ ਗਿਆ ਚਾਂਦਰੀ ਚੌਕ ਵਿੱਚ ਚਾਂਦਰੀ ਚਾਂਕ ਵਿੱਚ ਗੁਰਦੇਵ ਨੂੰ ਫੇਰ ਆਕਿਆ ਤੇਗ ਬਹਾਦਰ ਅੱਜ ਤੱਕ ਤੇਰੇ ਸਿੱਖਾਂ ਦੀ ਸ਼ਹਾਦਤ ਅਸੀਂ ਇਹਦੇ ਨਾਲੋਂ ਵੀ ਬਹੁਤ ਘਣਾਉਣੇ ਤਰੀਕੇ ਦੇ ਨਾਲ ਤੁਹਾਨੂੰ ਸ਼ਹੀਦ ਕਰਾਂਗੇ ਨਹੀਂ ਤੇ ਇਸਲਾਮ ਪ੍ਰਵਾਨ ਕਰੋ ਗੁਰਦੇਵ ਨੇ ਆਖਿਆ ਤੇਗ ਬਹਾਦਰ ਬੋਲੇ ਆ ਤਰ ਪਈ ਹੈ ਪਰ ਮਰ ਨਾ ਛੋਡੀ ਹੈ ਵਾਂਝ ਨਾ ਕੀ ਪਕੜੀ ਹੈ ਸਰ ਦੀਜੈ ਬਾਹੀ ਨਾ ਛੋਡੀ ਹੈ ਆਖਰ ਆਇਆ ਸੁਮਾਨੇ ਦਾ ਜਲਾਦ ਦին ਦੁਨੀਆਂ ਦੇ ਪਾਤਸ਼ਾ ਅਡੋਲ ਚਿਤ ਬੈਠੇ ਨੇ ਕਰਤਾਰ ਦੇ ਨਾਲ ਤਾਰ ਜੁੜੀ ਹੈ ਤੇ ਆਖਰ ਆਇਆ ਸੁਮਾਨੇ ਦਾ ਜਲਾਦ ਜਲਾਲਉਦੀਨ ਇਹਨੇ ਸ਼ਰ ਕਰਦੀ ਖੀਚੀ ਤਲਵਾਰ ਗੁਰੂ ਪਾਤਸ਼ਾ ਦੇ ਆਲੇ ਦੁਆਲੇ ਘੁੰਮਦਾ ਜਿਵੇਂ ਗਤਕਾ ਖੇਡਣ ਵਾਲੇ ਸਿੰਘ ਘੁੰਮਦੇ ਨੇ ਆਖਰ ਹੱਥ ਉਠਿਆ ਇੱਕੋ ਹੀ ਵਾਰ ਕੀਤਾ ਦին ਦੁਨੀਆਂ ਦੇ ਪਾਤਸ਼ਾ ਧਾਨਗੁਰੂ ਇੱਕ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਪਵਿੱਤਰ ਸੀਸ ਧਰਨ ਨਾਲੋਂ ਇਹ ਭਾਰਤ ਦੇ ਮੰਦਰਾਂ ਲਈ ਭਾਰਤ ਦੇ ਸ਼ਿਵਦਵਾਲਿਆਂ ਲਈ ਭਾਰਤੀ ਸੱਭਿਅਤਾ ਲਈ ਭਾਰਤੀ ਤੋਤੀ ਲਈ ਭਾਰਤੀ ਲੰਗੋਟੀ ਲਈ ਭਾਰਤ ਦੇ ਟਿੱਕੇ ਲਈ ਭਾਰਤ ਦੇ ਜਨੇਊ ਲਈ ਜਿਵੇਂ ਗੁਰਦੇਵ ਦੀ ਸ਼ਹਾਦਤ ਹੁੰਦੀ ਹੈ ਆਉ ਚੱਲਣਾ ਢਾਡੀ ਜੱਥਾ ਕਿਉਂ ਕਹਦੇ ਰਮਤੀ ਚਾਦਰੋ ਤੇ ਸਾਥ ਤੇਰਾ ਪੂਰਾ ਸਤਕਾਰ ਨਹੀਂ ਹੋ ਸਕਿਆ ਸੀਸ ਕਿਤੇ ਤੇਰਾ ਫੜ ਕਿਤੇ ਬਾਤ ਹਾ ਹੋਸੀ ਕਿਤੇ ਤੇਰਾ ਤੇ ਧੜ ਕਿਤੇ ਬਾਤ ਆ

ਨੇ ਨਹੀਂ ਹੋ ਸਕਿਆ ਕੁਝ ਚੰਗਿਆੜੇ ਚਾਹੇ ਆਰਫਾ ਤੋਂ ਕੁਝ ਚੰਗਿਆੜੇ ਚਾਹੇ ਆਰਫਾ ਤੋਂ ਇਹ ਤੇਰਾ ਪੁੱਤ ਰਸਠਾਰ ਨਹੀਂ ਹੋ ਸਕਿਆ ਤਨ ਸਤ ਗੁਰ ਤੇ ਇੱਕ ਬਾਬਾਦਰ ਧਨ ਪਰ ਸਤ ਗੁਰ ਤੇ ਇੱਕ ਬਾਹਤਰ ਤਨ ਥੋੜੀ ਕੁਰਬਾਨੀ ਜੀ ਤਨ ਕਥਨ ਜੁਦੀ ਰਖਾਤ ਬਾਰ ਦਿੱਤੀ ਜਿੰਦਗਾ ਨੀ ਜੀ ਧਨ ਪਰ ਸਤ ਗੁਰ ਤੇ ਇੱਕ ਬਾਬਾਦਰ ਤਨ ਸਤ ਗੁਰ ਨਾਮੇ ਪਾਤਸ਼ਾਹ ਕਦ ਰਿਆ ਨੰਦਪੁਰ ਤੋਂ ਦਿੱਲੀ ਨੂੰ ਹਿੰਦੂ ਧਰਮ ਵਿੱਚ ਚਾਣ ਲਈ ਜਾਨਵਾਰ ਕੇ ਡੁੱਬਦੀ ਹਿੰਦ ਦਾ ਡੇੜਾ ਬੰਨੇ ਲਾਉਣ ਲਈ ਹੋ ਜਾਨਵਾਰ ਕੇ ਡੁੱਬਦੀ ਹਿੰਦ ਦਾ ਡੇੜਾ ਬੰਨੇ ਲਾਉਣ ਲਈ ਆਪੇ ਤੇੜਾ ਨਾ ਭੇ ਮੰਨਣਾ ਆਪੇ ਤੇੜਾ ਨਾ ਭੇ ਮੰਨਣਾ ਆਖ ਬਚਨ ਨਸਾਨੀ ਜੀ ਪਲਕਾਂ ਸੰਜੋਬੇ ਅੱਖੀ ਖਾਤਰ ਵਾਰ ਦਿੱਤੀ ਜਿੰਦਗਾਨੀ ਜੀ ਤਨ ਸਤ ਗੁਰੂ ਤੇਗ ਬਹਾਦਰ ਤਨ ਸਤ ਗੁਰੂ ਨਾਮੇ ਪਾਤਸ਼ਾਹ ਤੇ ਜੁਲਮ ਕਮਾਉਣਾ ਕਿ ਹਮਾਰੇ ਤੇ ਜੁਲਮ ਕਮਾਉਣਾ ਇਹ ਨਹੀਂ ਚੰਗਾ ਕਰਦੇ ਹੁੰਦਾ ਜਾਨ ਲੈਵੇ ਜੋ ਧਰਮ ਨਹੀਂ ਹੁੰਦਾ ਜਾਨ ਬਚਾਉਣਾ ਧਰਮ ਹੁੰਦਾ ਹੋ ਜਾਨ ਲਵੇ ਜੋ ਧਰਮ ਨਹੀਂ ਹੁੰਦਾ ਜਾਨ ਬਚਾਉਣਾ ਧਰਮ ਹੁੰਦਾ ਕਿਹ ਹਤੁਕਾਨੇ ਔਰੰਗੇ ਨੂੰ ਕਿਹ ਹਤੁਸਾਨੇ ਔਰੰਗੇ ਨੂੰ ਬਤੂ ਬਣਿਆ ਭਾਨੀ ਜੀ ਪਲਕ ਸੰਜੂ ਮੇਰਾ ਠੀਖਾਤਰੇ ਬਾਦਤੀ ਜਿੰਦਗਾਨੀ ਜੀ ਪਲ ਪਲ ਸਤ ਗੁਰ ਤੇਗ ਬਾਬਾਦਰ ਪਲ ਸਤ ਗੁਰ ਨਾਮੇ ਪਾਤਸ਼ਾਹ Hãy subscribe cho kênh Ghiền Mì Gõ Để không bỏ lỡ những video hấp dẫn ਲੈ ਦਾ ਆਪਣਾ ਗੋਬਿੰਦ ਨਾ ਸਾਲ ਦਾ ਆਪਣਾ ਗੋਬਿੰਦ ਆਪੇ ਇੱਥੇ ਮਿਢਾਇਆ ਸੀ

ਲੱਖੀ ਖਾਤਰ ਗਾਉਂਦੀ ਜਿੰਦ ਗਾਨੇ ਦੇ ਕਨ ਕਨ ਸਤ ਗੁਰੂ ਤੇਜ ਬਹਾਦਰ ਕਨ ਸਤ ਗੁਰੂ ਨੋਵੇਂ ਪਾਤਸ਼ਾਹ The <laughs> ਮਰਿਆ ਤੇਗ ਬਹਾਦਰ ਜਿਨਾ ਸਿ ਮਰਿਆ ਤੇਗ ਬਹਾਦਰ ਘਰ ਵਿੱਚ ਨਾਨੂ ਦਿਹਾਏ ਜੀ ਕਹ ਪਮੋਤੀ ਨਾਵੇਂ ਨਾਨਕ ਸਭ ਥਾਵਾਂ ਸਹਾਰੇ ਜੀ ਹੋ ਕਹ ਪਮੋਤੀ ਨਾਵੇਂ ਨਾਨਕ ਸਭ ਥਾਵਾਂ ਸਹਾਰੇ ਜੀ ਸੱਚ ਦੀ ਬਾਤ ਤੁਸਾਂ ਜੋ ਪਾਈ ਸੱਚ ਦੀ ਬਾਤ ਤੁਸਾਂ ਜੋ ਪਾਈ ਅੱਜ ਜਾਂਦੀ ਪਰਿਵਾਨੀ ਜੀ ਨਕਸ਼ਾਂ ਚੋਂ ਦੇਰਾ ਠੀਕਾ ਤੇ ਭਾਰ ਦਿੱਤੀ ਜਿੰਦਗਾਨੀ ਜੀ ਧਲ ਖਲ ਸਤ ਗੁਰ ਤੇਗ ਬਹਾਦਰ ਧਲ ਖਲ ਸਤ ਗੁਰ ਤੇਗ ਬਹਾਦਰ ਧਲ ਸਤ ਗੁਰੂ ਨਾਮੇ ਪਾਤਸ਼ਾਹ ਇੱਕ ਸ਼ਾਇਰ ਦਾ ਤਸੱਬਰ ਹੈ ਉਹ ਕਹਿੰਦਾ ਉਹ ਜੋ ਦੁੱਖੜੇ ਝੱਲਦੇ ਦੇਸ਼ ਬਦਲੇ ਬੰਦੇ ਕੌਮ ਦੇ ਜਿਹੜੇ ਦਲੇਰ ਹੁੰਦੇ ਕਿੱਟਾ ਉਸੇ ਹੀ ਵੈਰੀ ਨੂੰ ਪੈਂਦੀਆਂ ਨੇ ਜਿਹੜੀ 베ਰੀ ਦੇ ਮਿੱਠੜੇ 베ਰ ਹੁੰਦੇ ਕੌਣ ਪੁੱਛਦਾ ਕਾਂਵਾਂ ਤੇ ਕੁੱਤਿਆਂ ਨੂੰ ਬੰਦ ਪਿੰਜਰੇ ਬਾਝ ਜਾਂ ਸ਼ੇਰ ਹੁੰਦੇ ਟਪਕੇ ਲਹੂ ਤਰੇਲ ਦੀ ਇੱਕਮਿਕ ਹੋ ਕੇ ਮੋਤੀ